ਪੰਨੂੰ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਸੀਨੀਅਰ ਸੈਕੰਡਰੀ ਸਕੂਲ ਦੋਨਾਂ ਹੀ ਫਤਿਹਗੜ ਚੂੜੀਆਂ, ਕਿਸ ਤਰ੍ਹਾਂ ਦੇ ਪ੍ਰੋਗਰਾਮ?
ਸਭ ਤੋਂ ਪਹਿਲਾਂ ਜੀ ਮੈਂ ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਹਰਜੋਤ ਬੈਂਸ ਜੀ, ਜਿਹਨੇ ਸਿੱਖਿਆ ਦਾ ਵਿਭਾਗ ਦੇਖ ਰਹੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਫਤਿਹਗੜ੍ਹ ਚੂੜੀਆਂ ਦੇ ਸੀਨੀਅਰ ਸੈਕੰਡਰੀ ਪ੍ਰਾਇਮਰੀ ਸਕੂਲਾਂ ਨੂੰ ਬੜਾ ਵੱਡਾ ਮਾਣ ਬਖਸ਼ਿਆ। ਤਕਰੀਬਨ 4 ਕਰੋੜ ਤੋਂ ਪਲੱਸ ਜੋ ਸਾਨੂੰ ਗ੍ਰਾਂਟ ਦੇ ਦਿੱਤੀ ਗਈ ਹੈ। ਅੱਜ ਫਤਿਹਗੜ੍ਹ ਚੂੜੀਆਂ ਦੇ ਦੋ senior secondary school, boys school ਅਤੇ ਗਰਲ ਸਕੂਲ ਦੇ ਵਿੱਚ, ਨਾਲ ਨਾਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ 58 ਲੱਖ ਦੀ ਲਾਗਤ ਦੇ ਨਾਲ ਜੋ ਕੰਮ ਕੰਪਲੀਟ ਹੋ ਚੁੱਕਾ ਹੈ। ਔਰ ਜਿਹੜੇ ਵੀ ਕੰਮ ਹੋਰ ਪੈਂਡਿੰਗ ਨੇ, ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬੇਨਤੀ ਕਰਕੇ ਗਿਆ ਕਿ ਆਪਣੇ ਸਕੂਲ ਦੀ ਡਿਮਾਂਡ ਨੂੰ ਭੇਜੋ ਤਾਂ ਜੋ ਆਪਾਂ ਰਹਿੰਦੇ ਕੰਮਾਂ ਨੂੰ ਕੰਪਲੀਟ ਕਰ ਸਕੀਏ। ਔਰ ਸਾਡੀਆਂ ਧੀਆਂ ਨੇ ਬੜਾ ਹੀ ਸੋਹਣਾ ਸੁਚੱਜੇ ਢੰਗ ਦੇ ਨਾਲ ਜਿਹੜਾ ਅੱਜ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਕੀਤਾ, ਉਹਨਾਂ ਧੀਆਂ ਨੂੰ ਮੈਂ ਆਪਣੇ ਵੱਲੋਂ ਸ਼ਾਬਾਸ਼ ਵੀ ਦੇਣਾ ਚਾਹੁੰਦਾ। ਕੰਨਿਆ ਸਕੂਲ ਦੇ ਮੈਡਮ ਪ੍ਰਿੰਸੀਪਲ, ਜੋ ਇਹਨਾਂ ਦੀ ਮਿਹਨਤ, ਮੈਂ ਇਹਨਾਂ ਦੀ ਮਿਹਨਤ ਦੀ ਦਾਦ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਦੇ ਸਿਸਟਮ ਨੂੰ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਇਹਦੇ ਤੋਂ ਪਹਿਲਾਂ ਮੈਂ ਬੁਆਏ ਸਕੂਲ ਦੇ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ, ਉਹਨਾਂ ਦੇ ਵੀ ਸਿਸਟਮ ਨੂੰ ਦੇਖ ਕੇ ਆਇਆ ਮੈਂ। ਸਿਸਟਮ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਵੀ ਲਿਖਿਆ। ਬੜੀ ਮਾਣ ਵਾਲੀ ਗੱਲ ਹੈ, ਮੈਂ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਜਿਹਨੂੰ ਮੇਰਾ ਮੈਨੂੰ ਸਾਡੀਆਂ ਬੱਚੀਆਂ ਲਈ, ਆਉਣ ਵਾਲੇ ਭਵਿੱਖ ਲਈ ਸਕੂਲਾਂ ਦੇ ਵਿੱਚ ਜਾ ਕੇ ਨੇ ਧਰਮ ਦੀ ਰਾਜਨੀਤੀ ਕਰਦੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਸਾਰੇ ਸ਼ਰਾਰਤੀ ਅਨਸਰਾਂ ਨੂੰ, ਪੰਜਾਬ ਨੂੰ ਅਮਨ ਸ਼ਾਂਤੀ ਦੇ ਨਾਲ ਜੀਓ, ਅਮਨ ਸ਼ਾਂਤੀ ਦੇ ਨਾਲ ਰਹੋ ਤੇ ਅਮਨ ਸ਼ਾਂਤੀ ਦੇ ਨਾਲ ਰਹਿਣ ਦਿਓ।
ਸਾਹਿਬ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਅਕਾਲੀ, ਕਾਂਗਰਸੀ ਤੇ ਭਾਜਪਾ ਵਾਲੇ ਕਹਿ ਰਹੇ ਜੀ ਟਾਈਮ ਤੇ ਮਨੀ ਵੇਸਟਿੰਗ ਹੋ ਰਹੀ ਹੈ, ਸਰਕਾਰ ਕਰ ਰਹੀ ਹੈ।
ਵੇਖੋ ਜੀ, ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਅੱਜ ਵੀ ਤੁਸੀਂ ਸਵੇਰ ਦੇ ਨਾਲ ਜੇ, ਤੁਸੀਂ ਆਪ ਗਰਾਊਂਡ ਤੇ ਜਾ ਕੇ ਚੈੱਕ ਕਰਿਓ। ਮੈਂ ਕਿਸੇ ਨਾਲ ਇਤਰਾਜ਼ ਨਹੀਂ ਕਰਾਂਗਾ, ਕਿਸੇ ਪੱਤਰਕਾਰ ਭਰਾ ਨਾਲ ਇਤਰਾਜ਼ ਨਹੀਂ ਕਰਾਂਗਾ, ਸੋਸ਼ਲ ਮੀਡੀਆ ਦੇ ਭਰਾ ਨਾਲ ਇਤਰਾਜ਼ ਨਹੀਂ ਕਰਾਂਗਾ। ਤੁਸੀਂ ਆਪ ਜਾ ਕੇ ਸਕੂਲਾਂ ਦੇ ਵਿੱਚ ਝਾਤ ਮਾਰ ਕੇ ਵੇਖਿਓ ਕਿ ਮਨੀ ਵੇਸਟਿੰਗ ਹੋ ਰਹੀ ਹੈ ਜਾਂ ਸਾਡੇ ਬੱਚਿਆਂ ਦਾ ਭਵਿੱਖ ਲਿਖਿਆ ਜਾਣ ਡਿਆ, ਜਾਂ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਲਿਖਿਆ ਜਾਣ ਡਿਆ। ਟੀਚਰ ਸਾਹਿਬਾਨਾਂ ਦੇ ਚਿਹਰਿਆਂ ਦੀ ਖੁਸ਼ੀ ਨੂੰ ਪੜ੍ਹੋ, ਬੱਚਿਆਂ ਦੀ ਖੁਸ਼ੀ ਨੂੰ ਪੜ੍ਹੋ, ਬੱਚਿਆਂ ਦੇ ਮਾਪਿਆਂ ਦੀ ਖੁਸ਼ੀ ਨੂੰ ਪੜ੍ਹ ਕੇ ਵੇਖੋ ਕਿ ਅੱਜ ਸਾਡੇ ਬੱਚਿਆਂ ਵਾਸਤੇ ਸਕੂਲਾਂ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਲੱਗ ਚੁੱਕੇ।
ਪੰਨੂ ਸਾਹਿਬ, ਵੇਖਿਆ ਜਾਵੇ ਕਿ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਕਿ ਸਿੱਖਿਆ ਮਿਆਰ ਨੂੰ ਉੱਚਾ ਚੁੱਕ ਰਹੀ ਹੈ, ਪਰ ਵੇਖਿਆ ਜਾਵੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੁੱਟ ਉਦਾਂ ਦੀ ਉਦਾਂ ਚੱਲ ਰਹੀ ਹੈ, ਜਿਵੇਂ ਕਿ ਉੱਥੇ ਯੂਨੀਫਾਰਮ, ਵਰਦੀਆਂ ਜਿਹੜੀਆਂ ਕਿ ਸ਼ਰੇਆਮ ਵੰਡੀਆਂ ਜਾ ਰਹੀਆਂ, ਜਦੋਂ ਕਿ ਸਰਕਾਰ ਨੇ ਹੁਕਮ ਕੀਤਾ ਸੀ ਕਿ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਊਗੀ, ਪ੍ਰਾਈਵੇਟ ਸਕੂਲ ਇਹ ਕੰਮ ਨਹੀਂ ਕਰਨਗੇ।
ਜ਼ਰੂਰ ਮਾਨ ਜੀ, ਜੇ ਤੁਸੀਂ ਇਹ ਗੱਲ ਮੇਰੇ ਅੱਜ ਧਿਆਨ 'ਚ ਲਿਆਂਦੀ ਆ ਤੇ ਮੈਂ ਜ਼ਰੂਰ ਸਾਡੇ ਐਜੂਕੇਸ਼ਨ ਦੇ ਜਿਹੜੇ ਜ਼ਿਲ੍ਹੇ ਦੇ ਅਫਸਰ ਨੇ, ਉਹਨਾਂ ਦੇ ਧਿਆਨ 'ਚ ਲਾਵਾਂਗਾ ਔਰ ਉਹਨਾਂ ਦੇ ਐਕਸ਼ਨ ਲਿਆ ਜਾਊਗਾ। ਜੇ ਤੁਹਾਡੇ ਕੋਈ ਇੱਦਾਂ ਦਾ ਧਿਆਨ 'ਚ ਤਾਂ ਮੈਨੂੰ ਨੋਟ ਜ਼ਰੂਰ ਕਰਵਾਇਓ, ਅਸੀਂ ਉਹਨਾਂ ਦੇ ਐਕਸ਼ਨ ਜੋ ਕਾਨੂੰਨੀ ਕਾਰਵਾਈ ਬਣਦੀ ਹੋਊਗੀ, ਮੈਂ ਜ਼ਰੂਰ ਕਰਵਾਵਾਂਗਾ।
ਦੇਖੋ ਜੀ, ਪੰਜਾਬ ਦੇ ਇਤਿਹਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਮੀਲ ਪੱਥਰ ਕਾਇਮ ਕਰਤਾ। ਜਿਵੇਂ ਕਿ ਆਪ ਸਭ ਨੇ ਦੇਖਿਆ ਕਿ ਵੱਡੇ ਪੱਧਰ ਦੇ ਉੱਤੇ 152 ਸਕੂਲ ਸਾਰੇ ਹਲਕੇ ਦੇ, ਜਿਹਦੇ ਵਿੱਚ ਨਵੀਨੀਕਰਨ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਰਦਾਰ ਬਲਬੀਰ ਸਿੰਘ ਪੰਨੂੰ ਨੂੰ ਉਹਨਾਂ ਦਾ ਉਦਘਾਟਨ ਕਰਨ ਵਾਸਤੇ ਭੇਜਿਆ ਸੀ। ਇਸੇ ਤਹਿਤ ਅੱਜ ਫਤਿਹਗੜ੍ਹ ਚੂੜੀਆਂ ਦੇ ਸੀਨੀਅਰ ਸੈਕੰਡਰੀ ਸਕੂਲ ਬੁਆਏ ਅਤੇ ਲੜਕੀਆਂ, ਜਿਹਦੇ ਵਿੱਚ ਪ੍ਰੋਗਰਾਮ ਪ੍ਰਬੰਧਕਾਂ ਵੱਲੋਂ, ਪ੍ਰਿੰਸੀਪਲ ਸਾਹਿਬਾਨ ਵੱਲੋਂ ਅਤੇ ਅਧਿਆਪਕ ਸਾਹਿਬਾਨ ਵੱਲੋਂ ਉਲੀਕੇ ਗਏ, ਜੋ ਬੜੇ ਸਫਲਤਾਪੂਰਵਕ ਸੰਪੰਨ ਹੋਏ ਨੇ। ਇਸ ਸਭ ਦਾ ਸਿਹਰਾ ਸਾਡੇ ਸਕੂਲ ਦੀ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਅਤੇ ਨੀਨਾ ਚਾਵਲਾ, ਜਿਹੜੇ ਬੁਆਏ ਸਕੂਲ ਦੇ ਪ੍ਰਿੰਸੀਪਲ ਨੇ, ਅਤੇ ਉਹਨਾਂ ਦੇ ਸਮੁੱਚੇ ਸਟਾਫ ਨੂੰ ਜਾਂਦਾ ਹੈ। ਮੈਂ ਸਰਦਾਰ ਬਲਬੀਰ ਸਿੰਘ ਪੰਨੂੰ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਅਤੇ ਉਹ ਜੋ ਇੱਥੇ ਗੱਲਾਂ ਕਹਿ ਕੇ ਗਏ ਨੇ, ਮੈਨੂੰ ਪੂਰਨ ਵਿਸ਼ਵਾਸ ਆ ਕਿ ਜੋ ਵੀ ਸਿੱਖਿਆ ਵਿਭਾਗ ਵਾਸਤੇ, ਬਿਹਤਰੀ ਵਾਸਤੇ ਉਹ ਕਰ ਸਕਦੇ ਨੇ, ਸਰਕਾਰ ਕੋਲੋਂ ਵੱਡੀਆਂ ਵੱਡੀਆਂ ਗ੍ਰਾਂਟਾਂ ਲਿਆ ਕੇ ਇਹਨਾਂ ਨਾਲ ਕੀਤੇ ਹੋਏ ਵਾਅਦੇ ਨੂੰ ਉਹ ਪੂਰਾ ਕਰਨਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਕੂਲ ਜਿਹੜੇ ਨੇ ਦੋਨੋਂ ਫਤਿਹਗੜ੍ਹ ਚੂੜੀਆਂ ਦੇ ਬੁਆਏ ਅਤੇ ਲੜਕੀਆਂ ਦਾ ਸਕੂਲ ਇੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਆਪਣਾ ਨਾਮਨਾ ਪ੍ਰਾਪਤ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਿਆ ਕ੍ਰਾਂਤੀ ਤਹਿਤ ਬਦਲਦਾ ਪੰਜਾਬ ਮੁਹਿੰਮ ਦੇ ਤਹਿਤ ਸਕੂਲਾਂ 'ਚ ਸੁਧਾਰ ਵਾਸਤੇ ਗ੍ਰਾਂਟਾਂ ਦੇ ਨਾਲ ਇਨਫਰਾਸਟ੍ਰਕਚਰ ਤਿਆਰ ਕਰਨਾ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਤੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਦੀ ਯੋਗ ਅਗਵਾਈ ਵਿੱਚ ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਫਤਿਹਗੜ੍ਹ ਚੂੜੀਆਂ, ਉਹਦੇ ਵਿੱਚ ਦੋ ਨਵੇਂ ਕਮਰੇ ਜਿਹੜੇ ਬਣੇ ਨੇ ਤੇ ਬਾਕੀ ਜੋ ਰਿਪੇਅਰ ਕੀਤੀ ਗਈ ਇਮਾਰਤਾਂ ਦੀ, ਉਸ ਦਾ ਉਦਘਾਟਨ ਪੰਨੂ ਸਾਹਿਬ ਵੱਲੋਂ ਕੀਤਾ ਗਿਆ। ਪੰਨੂ।
ਅੱਜ ਅਸੀਂ ਬੁਆਏ ਸਕੂਲ ਫਤਿਹਗੜ੍ਹ ਚੂੜੀਆਂ ਅਤੇ ਗਰਲ ਸਕੂਲ ਫਤਿਹਗੜ੍ਹ ਚੂੜੀਆਂ ਵਿੱਚ ਜਿਹੜੇ ਉਸਾਰੀ ਦੇ ਕੰਮ ਹੋਏ ਹੈ, ਉਹਨਾਂ ਦਾ ਉਦਘਾਟਨ ਮਾਨਯੋਗ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੁਆਰਾ ਕੀਤਾ ਗਿਆ। ਔਰ ਪੰਜਾਬ ਸਰਕਾਰ ਜਿਹੜੀ ਹੈ, ਉਹ ਸਰਕਾਰੀ ਸਕੂਲਾਂ ਦੇ ਵਿੱਚ ਵੱਖ-ਵੱਖ ਸਕੀਮਾਂ ਅਧੀਨ ਕਾਫੀ ਸਹੂਲਤਾਂ ਜਿਹੜੀਆਂ ਨੇ, ਉਹ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ। ਮੈਂ ਮਾਪਿਆਂ ਨੂੰ ਅਪੀਲ ਕਰਦਾ ਵਾਂ ਕਿ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਰੋਜ਼ਾਨਾ ਭੇਜੋ ਔਰ ਜਿਹੜੀਆਂ ਇਹ ਸਹੂਲਤਾਂ ਮਿਲ ਰਹੀਆਂ ਨੇ, ਜੋ ਸਰਕਾਰ ਕਾਫੀ ਖਰਚਾ ਕਰ ਰਹੀ ਹੈ ਵਿਦਿਆਰਥੀਆਂ ਤੇ, ਉਹਨਾਂ ਦਾ ਲਾਹਾ ਜਿਹੜਾ ਵਾ ਉਹ ਜ਼ਰੂਰ ਲੈਣ, ਕਿਉਂਕਿ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਟਾਫ ਆ, ਉਹ ਬਹੁਤ ਹੀ ਪੜ੍ਹਿਆ ਲਿਖਿਆ ਤੇ ਤਜਰਬੇਕਾਰ ਸਟਾਫ ਆ। ਇਹਨਾਂ ਦਾ ਫਾਇਦਾ ਇਲਾਕਾ ਵਾਸੀਆਂ ਨੂੰ ਲੈਣਾ ਚਾਹੀਦਾ ਵਾ ਤੇ ਇਲਾਕੇ ਦੇ ਜਿਹੜੇ ਨਿਵਾਸੀ ਨੇ, ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਿਹੜੇ ਨੇ, ਉਹ ਚਮਕਦੇ ਸਿਤਾਰੇ ਬਣਨ ਤੇ ਵੱਡੇ ਵੱਡੇ ਅਫਸਰ ਬਣਨ। ਧੰਨਵਾਦ।